ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ lekh ਵੀਡੀਓ ਬਾਰੇ। ਸੰਦੀਪ ਨੇ ਵਿਆਹ ਕਰਵਾਉਣ ਲਈ ਕਿਸ ਸ਼ਰਤ ਤੇ ਕੀਤੀ ਹਾਂ, ਆਪਾਂ ਇਸ ਬਾਰੇ ਗੱਲ ਕਰਾਂਗੇ। ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜੋ ਸੰਦੀਪ ਆਪਣੀ ਸੱਸ ਦੇ ਘਰ ਜਾਂਦੀ ਆ ਤਾਂ ਉਸ ਨੂੰ ਕਹਿੰਦੀ ਆ ਕਿ ਮੈਨੂੰ ਆਪਣੇ ਘਰ ਰੱਖ ਲਓ, ਮੈਂ ਇੱਥੇ ਹੀ ਰਹਿਣਾ, ਤੇ ਉਸਦੀ ਸੱਸ ਮਨਾ ਕਰ ਦਿੰਦੀ ਆ। ਉਹ ਕਹਿੰਦੀ ਆ ਕਿ ਜੋ ਤੂੰ ਸਾਡੇ ਕੋਲ ਉਸ ਟਾਈਮ ਪੈਸੇ ਲੈ ਕੇ ਗਈ ਸੀ, ਉਸ ਟਾਈਮ ਵੀ ਤੈਨੂੰ ਪਤਾ ਸੀਗਾ ਕਿ ਤੂੰ ਸਾਡੇ ਕੋਲ ਰਹਿਣਾ, ਉਸ ਟਾਈਮ ਤੂੰ ਬੜੀ ਜਲਦੀ ਪੈਸੇ ਲੈ ਕੇ ਇੱਥੋਂ ਚਲੀ ਗਈ ਸੀ। ਹੁਣ ਤੈਨੂੰ ਤੇਰੇ ਘਰ ਦੇ ਰੱਖ ਨਹੀਂ ਰਹੇ, ਹੁਣ ਤਾਂ ਕਰਕੇ ਤੂੰ ਸਾਡੇ ਕੋਲ ਵਾਪਸ ਆ ਰਹੀ ਆ। ਸੰਦੀਪ ਕਹਿੰਦੀ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ, ਮੈਂ ਵੈਸੇ ਹੀ ਮੇਰਾ ਇੱਥੇ ਰਹਿਣ ਨੂੰ ਦਿਲ ਕਰਦਾ। ਉਹਦੀ ਸੱਸ ਕਹਿੰਦੀ ਤੈਨੂੰ ਮੈਂ ਇੱਕ ਸ਼ਰਤ 'ਤੇ ਹੀ ਰੱਖੂੰ, ਜੋ ਤੈਨੂੰ ਅਸੀਂ ਪੈਸੇ ਦਿੱਤੇ ਸੀ ਉਹ ਸਾਨੂੰ ਵਾਪਸ ਲਿਆ ਕੇ ਦੇ ਦੇ। ਪਰ ਸੰਦੀਪ ਉਹ ਪੈਸੇ ਹੁਣ ਵਾਪਸ ਨਹੀਂ ਕਰ ਸਕਦੀ ਸੀ, ਉਹਨੇ ਤਾਂ ਉਹ ਪੈਸੇ ਖਰਚ ਹੋ ਚੁੱਕੇ ਹੁੰਦੇ ਆ। ਸੰਦੀਪ ਸਾਰਾ ਹਿਸਾਬ ਕਿਤਾਬ ਲਾ ਲੈਂਦੀ ਹੈ ਕਿ ਹੁਣ ਸੱਸ ਨੇ ਮੈਨੂੰ ਆਪਣੇ ਘਰੇ ਨਹੀਂ ਰੱਖਣਾ ਅਤੇ ਹੁਣ ਮੈਂ ਅੱਗੇ ਕੀ ਕਰੂੰਗੀ। ਉਸ ਤੋਂ ਬਾਅਦ ਸੰਦੀਪ ਨੂੰ ਮਾਮਾ ਮਾਮੀ ਵੀ ਫੋਰਸ ਕਰ ਰਹੇ ਹੁੰਦੇ ਆ ਵਿਆਹ ਦੇ ਲਈ। ਉਹ ਵੀ ਕਹਿੰਦੇ ਆ ਕਿ ਤੈਨੂੰ ਅੱਗੇ ਵਿਆਹ ਕਰਵਾ ਲੈਣਾ ਚਾਹੀਦਾ, ਤੂੰ ਕਿੰਨਾ ਕੁ ਟਾਈਮ ਆਪਣੇ ਪੇਕੇ ਘਰ ਬੈਠੀ ਰਹੂੰਗੀ, ਅੱਗੇ ਜਾ ਕੇ ਤੂੰ ਹੀ ਪਰੇਸ਼ਾਨ ਹੋਊਂਗੀ, ਗਾਂਹ ਤੋਂ ਗਾਂਹ ਤੇਰੀ ਕੁੜੀ ਦੇ ਵੀ ਖਰਚੇ ਵਧਣੇ ਆ, ਸਕੂਲਾਂ ਦੀਆਂ ਫੀਸਾਂ ਵੀ ਵਧਣੀਆਂ, ਤੂੰ ਕਿੰਨਾ ਟਾਈਮ ਮੈਨੇਜ ਕਰੂੰਗੀ। ਉਸ ਤੋਂ ਬਾਅਦ ਮਾਮਾ ਮਾਮੀ ਆਪਸ ਦੇ ਵਿੱਚ ਸੰਦੀਪ ਦੇ ਵਿਆਹ ਨੂੰ ਲੈ ਕੇ ਗੱਲ ਕਰਦੇ ਆ। ਸੰਦੀਪ ਦੇ ਲਈ ਜੋ ਵੀ ਉਹ ਰਿਸ਼ਤਾ ਦੇਖਦੇ ਸੀਗੇ, ਉਹ ਕਿਵੇਂ ਨਾ ਕਿਵੇਂ ਕਰਕੇ ਕੋਈ ਨਾ ਕੋਈ ਕਾਰਨ ਕਰਕੇ ਮਨਾ ਹੋ ਜਾਂਦਾ ਸੀਗਾ। ਫਿਰ ਮਾਮਾ ਮਾਮੀ ਦੀ ਨੂੰਹ ਕਹਿੰਦੀ ਹੈ ਕਿ ਮੇਰਾ ਭਰਾ ਹੈਗਾ, ਤੁਸੀਂ ਸੰਦੀਪ ਦਾ ਰਿਸ਼ਤਾ ਉਸ ਨੂੰ ਕਰਾ ਦਿਓ। ਮਾਮਾ ਤਾਂ ਹਾਂ ਕਰ ਦਿੰਦਾ, ਪਰ ਮਾਮੀ ਨੂੰ ਉਹ ਰਿਸ਼ਤਾ ਮਨਜ਼ੂਰ ਨਹੀਂ ਹੁੰਦਾ। ਉਹ ਇਸ ਗੱਲ ਪਿੱਛੇ ਮਾਮਾ ਮਾਮੀ ਦੀ ਆਪਸ ਦੇ ਵਿੱਚ ਵੀ ਬਹਿਸ ਹੋ ਜਾਂਦੀ ਹੈ। ਮਾਮਾ ਕਹਿੰਦਾ ਕਿ ਸੰਦੀਪ ਨੂੰ ਹੋਰ ਕੋਈ ਰਿਸ਼ਤਾ ਤਾਂ ਆ ਨਹੀਂ ਰਿਹਾ, ਆਪਾਂ ਉਹ ਰਿਸ਼ਤੇ ਨੂੰ ਹੀ ਹਾਂ ਕਰ ਦਿੰਦੇ ਹਾਂ। ਪਰ ਮਾਮੀ ਕਹਿੰਦੀ ਮੈਨੂੰ ਉਹ ਮੁੰਡਾ ਪਸੰਦ ਨਹੀਂ ਹੈਗਾ, ਮੈਂ ਸੰਦੀਪ ਦਾ ਵਿਆਹ ਉੱਥੇ ਨਹੀਂ ਹੋਣ ਦੇਣਾ। ਮਾਮਾ ਕਹਿੰਦਾ ਐਵੇਂ ਤਾਂ ਉਹਨੂੰ ਹੋਰ ਕੋਈ ਰਿਸ਼ਤਾ ਵੀ ਨਹੀਂ ਆ ਰਿਹਾ, ਹੁਣ ਆਹ ਸਾਰੀ ਜ਼ਿੰਮੇਵਾਰੀ ਚੱਕ ਰਹੀ ਆ, ਆਪਾਂ ਉੱਥੇ ਹਾਂ ਕਰ ਦਿੰਦੇ ਹਾਂ। ਮਾਮੀ ਗੁੱਸੇ 'ਚ ਕਹਿੰਦੀ ਜੋ ਕਰਨਾ ਕਰੋ, ਪਰ ਮੈਨੂੰ ਕੁਛ ਨਾ ਪੁੱਛੋ। ਉਸ ਤੋਂ ਬਾਅਦ ਮਾਮੇ ਦੀ ਨੂੰਹ ਆਪਣੇ ਭਰਾ ਨੂੰ ਫੋਨ ਕਰ ਦਿੰਦੀ ਹੈ ਕਿ ਤੂੰ ਤਿਆਰ ਹੋ ਕੇ ਘਰ ਆ ਜਾ, ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਤੇਰੇ ਵਿਆਹ ਦੇ ਬਾਰੇ। ਅਤੇ ਉਹ ਵੀ ਤਿਆਰ ਹੋ ਕੇ ਘਰ ਆ ਜਾਂਦਾ। ਉਸ ਤੋਂ ਬਾਅਦ ਸੰਦੀਪ ਨੂੰ ਪੁੱਛਦਾ ਕਿ ਤੇਰਾ ਕੀ ਵਿਚਾਰ ਆ, ਪਰ ਸੰਦੀਪ ਨੇ ਅੱਗਿਓਂ ਵਿਆਹ ਕਰਵਾਉਣ ਲਈ ਇੱਕ ਹੀ ਸ਼ਰਤ ਰੱਖਦੀ ਆ। ਉਹ ਕਹਿੰਦੀ ਆ ਕਿ ਜੇ ਮੇਰੇ ਨਾਲ ਵਿਆਹ ਕਰਵਾਉਣਾ ਤਾਂ ਮੇਰੀ ਕੁੜੀ ਉਹਨਾਂ ਨੂੰ ਰੱਖਣੀ ਪੈਣੀ ਆ, ਆਪਣੀ ਕੁੜੀ ਸਮਝ ਕੇ ਹੀ ਮੇਰੀ ਕੁੜੀ ਦੇ ਸਾਰੇ ਖਰਚੇ ਚੱਕਣੇ ਪੈਣੇ ਆ, ਸਕੂਲ ਦੀਆਂ ਫੀਸਾਂ ਚੱਕਣੀਆਂ ਪੈਣੀਆਂ, ਅਤੇ ਮੈਨੂੰ ਵੀ ਜ਼ਿਆਦਾ ਸ਼ਰਾਬੀ ਬੰਦਾ ਨਹੀਂ ਚਾਹੀਦਾ, ਉਸ ਸਭ ਕੁਝ ਵੈਸ਼ਨੂੰ ਬੰਦਾ ਚਾਹੀਦਾ, ਕੁਝ ਖਾਂਦਾ ਪੀਂਦਾ ਨਾ ਹੋਵੇ। ਆਹ ਗੱਲਾਂ ਸੰਦੀਪ ਮਾਮਾ ਮਾਮੀ ਨੂੰ ਕਹਿੰਦੀ ਆ। ਅੱਗੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਅਤੇ ਸਾਨੂੰ ਜ਼ਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।